ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਪਹਿਲਾਂ ਤਾਂ ਚੱਲਦੇ ਆਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੱਪੜਾ ਸਿਆਉਣ ਛਤਰੀਆਂ ਦਾ, ਫੇਰ ਆ ਕੇ ਸੰਜੂ ਹੁਣਾਂ ਨੇ ਆਉਣਾ, ਉਦੋਂ ਨੂੰ ਉਹ ਆ ਜਾਣਗੇ, ਠੀਕ ਆ। ਤੇ ਚਲੋ ਚੱਲ ਗਏ ਫਿਰ, ਚਲੋ ਜੀ। ਲਓ ਵੀ ਬਾਈ, ਚੱਲੇ ਆ ਹੁਣ ਆਪਾਂ ਕੱਪੜਾ ਸਮਾਉਣ, ਮਿਲਦੇ ਆ ਸਿੱਧਾ ਤੁਹਾਨੂੰ ਟੇਲਰ ਕੋਲੇ ਜਾ ਕੇ, ਵੇਖਦੇ ਇੱਥੇ ਹੀ ਆ ਮੰਡੀ। ਲਓ ਬਈ, ਕਰਤਾ ਤਿਆਰ ਕੱਪੜਾ, ਵੇਖੋ ਫਿਰ। ਠੀਕ ਹੈ ਜੀ, ਮੰਨਦੇ ਆ ਹਰੀ ਤਹਿ ਲਾਤੀ, ਨਾਲ ਆ ਕੱਪੜਾ ਸੀਤਾ ਲਾਲ। ਬਾਕੀ ਘਰੇ ਚੱਲ ਕੇ ਤੁਹਾਨੂੰ ਦਿਖਾਉਂਦੇ ਸਾਰਾ ਮਾਹੌਲ। ਆਹ ਪਿਆ ਬਾਕੀ ਸਾਰਾ ਖਲਾਰਾ। ਹਾਂ ਅੰਕਲ ਸੀਂਦਾ। ਲਓ ਬਈ, ਕਰਤਾ ਓਕੇ ਕੰਮ। ਸਿਉਂ ਦੋ, ਸਿਉਂ ਦੋ, ਸਿਉਂ ਦੋ, ਓਕੇ ਜੀ। ਲਓ ਵੀ ਬਾਈ, ਕੱਪੜੇ ਆਪਾਂ ਸਿਉਂ ਲਏ ਸੀਗੇ, ਘਰੇ ਆ ਗਏ ਆ, ਚਾਰੇ ਰੈਡੀ ਹੋ ਗਏ, ਤਿੰਨ ਆਹ ਪਏ ਤੇ ਇੱਕ ਛਤਰੀ ਤੇ ਆ ਗਏ, ਆ ਗਏ। ਆਹ ਦੇਖ ਲਓ ਇੱਧਰ, ਓਕੇ ਆ ਜਮਾਂ ਕੰਮ। ਐਂ ਲੱਗਣਾ ਬਾਈ, ਇਹ ਥੋੜ੍ਹਾ ਜਿਹਾ ਵਾਧੇ ਘਾਟੇ ਜਿਹੇ ਸਿਉਣੇ ਆ, ਨੁੰਨਾ ਮਾੜਾ ਜਿਹਾ ਕੰਮ ਗਿਆ ਹੋਇਆ। ਤੇ ਬਾਕੀ ਸੰਜੂ ਹੁਣੀ ਆ ਗਏ। ਲਓ ਵੀ ਬਾਈ, ਸੰਜੂ ਹੁਣੀ ਪਹੁੰਚ ਚੁੱਕੇ ਆਪਣੀ ਛੱਤ ਤੇ। ਕਿਵੇਂ ਹੁਸਨ, ਠੀਕ ਆ? ਇੱਧਰ ਸੁੱਖੂ ਤੇ ਇੱਧਰ ਬਾਈ ਸੰਜੂ। ਜਾਨਵਰ ਇਹ ਇਹਨਾਂ ਨੂੰ ਦੇਣੇ ਆਪਾਂ ਤਿੰਨ ਚਾਰ, ਮੈਂ ਤੁਹਾਨੂੰ ਬਹੁਤ ਦਿਨਾਂ ਦਾ ਕਿਹਾ ਵਿਆ। ਤੇ ਪਹਿਲਾਂ ਇਹਨਾਂ ਨੂੰ ਜਾਨਵਰ ਦਿਖਾ ਦਈਏ ਸਾਰੇ, ਕਰੋ ਚੈੱਕ ਬਾਈ। ਪਹਿਲਾਂ ਬੱਚੇ ਵੇਖ ਲਓ। ਚੱਲ ਲੈ ਵੀ ਸੁੱਖੂ ਨੇ ਅੱਡ ਨਜ਼ਾਰੇ ਲੈਣੇ, ਕਹਿੰਦਾ ਛਤਰੀ ਲਾ ਦਈਏ।
ਦੋਵਾਂ ਦੀਆਂ ਅੱਖਾਂ ਇੱਕੋ ਹੀ ਆ ਨਾ ਇਹ।
ਇਹ ਦੋਨੇ ਭਾਈ ਆ ਲਾਲ ਚੀਨੇ ਜੇ ਵੱਡੇ, ਨਹੀਂ ਨਹੀਂ ਵੱਡੇ, ਇਹ ਤਾਂ ਸਿੰਗਲ ਪੀਸ ਹੀ ਆ, ਪਰਲਾ ਵੀ ਸਿੰਗਲ ਪੀਸ ਹੀ ਆ।
ਆਹ ਦੋਵੇਂ ਭਾਈ ਤੇ ਆਹ
ਲੈ ਖੁੱਡੇ ਵਾਲੇ ਵੀ ਜਾਨਵਰ ਚੈੱਕ ਕਰੋ, ਦੇਖੋ ਕਿਹੜਾ ਚੰਗਾ ਤੇ ਕਿਹੜਾ ਮਾੜਾ।
ਸਾਰੇ ਚੰਗੇ ਆ ਜਿਹੜੇ ਹੁਣ ਖੁੱਲੇ ਚ ਹੱਥੀਂ ਭਾਲਦੇ ਇਹਨਾਂ ਨੂੰ।
ਆਹਾ ਦੋਵਾਂ ਨੂੰ ਦਿੰਨਾ ਮੈਂ, ਜਿਹੜਾ ਛੋਟੇ ਦੋਨੇ ਉਹ ਤਾਂ ਵੱਡੇ ਖਾਂਦੇ ਆ। ਹਾਂ ਇਹਨੂੰ ਦਿੰਨਾ, ਦਿੱਤੇ ਵੇ ਆ ਹੁਣ ਵੀ, ਉਹੀ ਚੀਚੀ ਕਰਦਾ ਰਹਿੰਦਾ।
kabootar ਇੰਨੇ ਰੱਖੇ ਦੇ ਨੇੜੇ ਤੇੜੇ ਬਾਰੇ, ਕਿਤੇ ਟਾਂਗੀ ਜਿਹੜੀ ਲੱਗੀ ਉਹ ਉੱਤੇ ਹੀ ਚੜ੍ਹਦੇ ਆ ਕੇ ਸਾਰੇ।
ਹਾਂ।
ਆਹ ਠੱਲਾਂ ਐਕਟੀ ਬਣਾਈਆਂ।
ਹਾਂ, ਐਤਕੀ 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 ਇਹ 100 ਪੀਸ ਬਣਾਇਆ ਆ।
ਕਿੰਨੇ ਦੀ ਬਣੀ ਇਹ? ਕਿੰਨੇ ਦਾ?
ਫੜ ਕੇ
ਖੁੱਡੀਆਂ
ਆਹ ਦੋ ਬੱਚੇ ਉੜਦੇ ਆ, ਆਹ ਰੇ ਰੱਤਾ ਤੇ ਚਿੱਟਾ, ਠੀਕ ਆ। ਆਹ ਬੱਚਾ ਦੇਣਾ ਤੁਹਾਨੂੰ, ਇਹ ਹੈਗਾ ਵਾ, ਹੁਣ ਦੇਖ ਲੈਣਾ। ਆਹ ਝਾੜੇ ਪਿਆ ਵਾ, ਤਿੰਨ ਤਿੰਨ ਰਹਿ ਗਈਆਂ ਸਾਰੀਆਂ। ਇਹਨੂੰ ਤਾਂ ਨਾ ਡਾਇਓ ਤਾਂ ਚੰਗੀ ਗੱਲ, ਪਤਾ ਕਿਉਂ? ਪਾਸੇ ਪਾਸੇ ਡਿੱਗੂਗਾ ਤੇ ਝਾੜੇ ਆਈ ਜਾਂਦੇ ਖੰਭ ਲੈ।
ਸਾਫ ਆ।
ਦੇਖ, ਇਹ ਤੈਨੂੰ ਦੱਸਦਾ ਮੈਂ ਕਿਹਦਾ ਇਹ। ਇਹ ਆਪਣੇ ਕੋਲ ਥੱਲੇ ਨਹੀਂ ਲੰਡਿਆਂ ਲੱਗੀ ਲਾਲ ਚੀਨੀ, ਉਹਦਾ ਵਾ। ਇਹਦਾ ਬਾਪ ਵੀ ਤੈਨੂੰ ਦਿਖਾਉਂਦਾ। ਓਏ ਇਹ ਕੀ ਹਿਸਾਬ ਕਿਤਾਬ ਤੇਰਾ
ਘੁੰਮ ਗਏ ਸੀ।
ਉਹਦੇ ਮੇਰੇ ਤੇ ਬਹੁਤ ਥੱਲੇ ਆ ਗਿਆ।
ਉਹਦੇ ਨਾਲ ਉਸਨੇ kabootar ਦੀ ਅੱਖ ਭੰਨਦੇ ਐ ਮਾਰਿਓ ਚੱਕ ਕੇ, ਓਲਾ ਮਾਰਿਓ ਥੱਲੇ ਡਿੱਗ।
ਇਹਦਾ ਇਹ? ਠੀਕ ਆ, ਉਹ ਕਬੂਤਰੀ ਨਾ।
ਇਹਦਾ ਉਹ ਕਾਲੀ ਪੂਛੜੀ ਨਾਲ ਜੋੜਾ ਲਾ
ਲਾਲ ਸੀ।
ਹਾਂ, ਕਿਹਦੇ ਆ?
ਕੇ ਦੇਖ ਇਹਦਾ। ਇਹਦਾ
ਆ ਇਹਦਾ ਓਹੋ।
ਉਹ ਕਬੂਤਰੀ ਹੈ ਕਿ kabootar ਕਾਲੀ ਪੂਛ ਰੱਖਣਾ। ਹੂੰ।
ਲਓ ਵੀ ਬਾਈ, ਜਾਨਵਰ ਦਿਖਾਤੇ ਆ ਸੰਜੂ ਸੁੱਖੂ ਹੋਣਾ ਨੂੰ। ਤੇ ਆ ਵੇਖ ਲਓ ਇੱਧਰ ਆਵੇ ਆਪਣੇ ਮੌਜੇ, ਇਹਨੇ ਵੀ ਬੱਚੇ ਕੱਢ ਲਏ, ਇੱਕ ਬੱਚਾ ਹੀ ਕੱਢਿਆ, ਦੂਜਾ ਕੱਢ ਲੂਗਾ ਇਹ, ਠੀਕ ਹੈ ਜੀ। ਤੇ ਸੰਜੂ ਹੋਣਾ ਨੇ ਬਾਈ ਜਾਣਾ, ਇਹਨਾਂ ਨੇ ਥੋੜਾ ਲੇਟ ਹੋਈ ਜਾਂਦਾ। ਆ ਲਾ ਦੀ ਸੁੱਖੂ ਕੁੱਟਣਾ ਲੈ, ਇੱਧਰ ਵੀ ਚੈੱਕ ਕਰ ਲਓ।
ਵੇਖੀ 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 ਵੇਖੀ। ਹਾਂ ਹਾਂ, ਅੱਛਾ ਤੂੰ, ਮੈਂ ਤਾਂ ਕਹਿ ਨਾ ਆ ਗਿਆ। ਕਿੱਥੇ ਗਿਆ?
ਆ ਗਿਆ ਗੁਲਾਬੀ ਕੀਤਾ ਪਿਆ।
ਇਹ ਡੋਰ ਵਾਲੇ ਆ, ਦੋ ਆ।
ਇਹ ਕੈਂਚੀ ਕੀਤਾ ਪਿਆ।
ਨਹੀਂ ਯਾਰ, ਅੱਛਾ ਉਹ ਖਿੱਚੇ ਵੇ ਬਾਈ ਨੇ ਫਿਰ। ਉਹਦੇ ਲਿਆ ਲੱਗਿਆ ਰਹਿੰਦੇ, ਕੋਈ ਚੱਕਰ ਨਹੀਂ।
ਬਾਹਰ ਬੋਲ ਨਹੀਂ
ਆ ਲੜਦੇ ਦੋਨੇ ਇਹਦਾ ਭਾਈ ਨਾ ਗਜਾਉਣੇ ਹਜੇ ਛਤਰੀ ਫਿਰ ਨਵੀਂ ਤੇ ਲਾਵਾਂਗੇ ਤਾਂ ਨਹੀਂ ਛੱਡੇ ਯਾਰ।
ਲਾਲੇ ਕਰੇ। ਸਹੀ ਆ।
ਓਏ ਹਾਂ, ਉਹ ਭਰਾਵਾ ਜਾ ਵੜਾ ਅੰਦਰ ਹੀ, ਗਰਮੀ ਬਹੁਤ ਆ।
ਇਹ ਕਿੰਨਾ ਦੇ ਰਾਗ ਸੀ ਮੈਂ
ਚਲੋ ਫਿਰ ਚੱਲ ਗਏ, ਗਰਮੀ ਬਹੁਤ ਅੱਜ ਹਨਾ, ਜਲੂਸ ਕੱਢਿਆ ਪਿਆ ਗਰਮੀ ਨੇ। ਲਓ ਬਾਈ
ਆਵੇ ਇਹ ਜਗ੍ਹਾ ਕਹਿੰਦੇ ਇਹ ਜਗ੍ਹਾ ਬਣਾਵਾਂਗੇ ਯਾਰ, ਥੱਲੇ ਪੋਲਾਂ ਜਿਹੀਆਂ ਚਾਰ ਪੰਜ ਬਣਾ ਦੇਣੀਆਂ ਵਾ।
ਪੋਲਾਂ ਇਹ ਤਾਂ ਆਹ ਵੇ ਇੱਕ ਉਧਰ
ਇੱਕ ਆ ਖੁੱਡ ਦੇ ਵਿੱਚ ਆ ਗਈ ਇੱਧਰਲੇ।
ਇਹਦੇ, ਹਾਂ ਇੱਥੇ ਲੱਗੀ ਆ, ਇਹਦੇ ਇੱਧਰ ਲੱਗੀ ਵੀ ਆ।
ਹਾਂ,
ਓਏ ਆ ਬੱਚਾ ਤਾਂ ਫੜ ਕੇ ਲੈ ਚੱਲ ਗਏ। ਉਹ ਬੈਠਾ ਰੋਸ਼ਨ ਦਾ, ਫੜ ਲੈ।
ਖੁੱਡਾ ਦੇ
ਆਹ ਥਰੈਂਜ ਰੱਖ ਦੇ ਬੱਚਿਆਂ ਦੇ ਤਾਂ ਪਾਣੀ। ਬੱਚੇ ਅੱਜ ਬਈ ਖੁੱਡੇ ਹੀ ਛੱਡਦੇ, ਅੱਜ ਥੱਲੇ ਨਹੀਂ ਲੈ ਕੇ ਜਾਂਦੇ ਆਪਾਂ। ਇੱਥੇ ਨਾ ਇੱਕ ਮਿੰਟ, ਜੋੜਾ ਪਾਉਣਾ ਇੱਧਰ ਬਾਹਰ ਬੰਨ ਕੇ ਨਾ, ਇਹਨੂੰ ਪਤਾ ਲੱਗ ਜਾ ਕਰੂਗਾ।
ਆਹ ਲੰਡੂ ਵਰਗਾ ਜਦੋਂ ਲੈ ਗਏ, ਲੰਡੂ ਛੱਡ ਗਏ ਉਹ ਐਂ ਜਿਹੇ ਸੀ ਨਾ,
ਡਾਈ ਨਾ ਪਰ, ਕਿਉਂਕਿ ਝਾੜੇ ਜਿਹੇ ਨੇ ਪਾਸੇ ਆਸੇ ਡਿੱਗ ਪੈਣਾ, ਕੋਈ ਫਾਇਦਾ ਨਹੀਂ ਮੁੜ ਕੇ।
ਬਾਅਦ ਚ ਖਰਾਬ ਹੋਊਗਾ।
ਹਾਂ, ਕਿੱਥੇ ਆਪਣਾ ਸਿੱਧਾ ਛਤਰੀ ਤੇ ਐਵੇਂ ਪੈਰ ਜਾ ਕੱਢੀ ਜਾਵੇ, ਉਹਦਾ ਕੋਈ ਫਾਇਦਾ ਨਹੀਂ।
ਤੈਨੂੰ ਲੱਗਦਾ ਕਿ ਫੜ ਫੁੜ ਲਿਆ ਹੋਣਾ ਨਾ ਪੱਕਾ 100%।
ਨਹੀਂ ਨਹੀਂ ਨਹੀਂ, ਵਾਟ ਇਹ ਚ ਪਾਲਾ ਕੇ ਨਾ।
ਮੈਂ ਇੱਧਰ ਸੀਗਾ, ਬਿਆਰ ਆਇਆ ਸੀ।
ਲਓ ਵੀ ਬਾਈ, ਸੰਜੂ ਹੁਣਾਂ ਨੂੰ ਚਾਰ kabootar ਗਿਫਟ ਕਰਤੇ ਆ। ਇੱਕ ਤਾਂ ਹੈਗੀ ਆਪਣੀ ਸਾਤੇ ਵਾਲੀ, ਸੰਜੂ ਦਿਖਾ ਦੀ ਸਾਦਾ ਬਾਈ, ਦੂਜੇ ਪਾਸੇ ਸੱਜੇ ਆ। ਆ ਲਓ, ਠੀਕ ਆ। ਇਹ ਸਾਤੇ ਵਾਲੀ ਹੈ, ਚਿੱਟੀਆਂ ਅੱਖਾਂ, ਨੇੜੇ ਕਰਕੇ ਦਿਖਾ ਦੀ ਫਿਰ। ਠੀਕ ਆ, ਆ ਫੜੀ ਸੰਜੂ। ਇੱਕ ਆ ਬਾਈ ਆ ਵੱਡੀ ਲਾਲ ਸਰੀ, ਇਹਦੇ ਮੈਂ ਕਿਹਾ ਬੱਚੇ ਕਢਾ ਲਿਓ। ਆਹ ਦੇਖ ਲਓ, ਖੱਟੀਆਂ ਅੱਖਾਂ ਦੀ, ਠੀਕ ਹੈ। ਇਹਦੇ ਰੰਗ ਰੁੰਗ ਬਾਈ ਕੋਈ ਨਹੀਂ ਲੱਗੇ, ਵੱਡੀ ਕਬੂਤਰੀ ਆ।
ਹੈਲੋ। ਹਾਂ, ਮੋਗੇ
ਓਕੇ। ਤੇ ਦੋ ਇੱਕ ਹੈਗੀ ਫੱਟੀਆਂ ਵਾਲੀ ਆਪਣੀ, ਜਿਹੜੀ ਉੜਦੀ ਹੁੰਦੀ ਸਾਤੇ ਵਾਲੀ ਨਾ।
ਪ੍ਰਭੂ ਕੋਲੇ ਆਏ ਮੈਂ ਸੰਜੂ
ਆਹ ਦੇਖ ਲਓ ਅੱਖ, ਆਹ ਫੱਟੀਆਂ ਮਾਰੀਆਂ ਇਹਦੇ ਇੱਧਰ ਆਪਾਂ ਦੋਨੇ ਪਾਸੇ। ਤੇ ਉਦੋਂ ਬਾਅਦ ਆਹ ਬੱਚਾ ਬਾਈ ਟੂਸੇ ਡੰਡੇ ਵਾਲਾ ਆਪਣਾ, ਇੱਧਰ ਮਾਰਿਆ ਟੂਸਾ ਡੰਡਾ, ਕਿਉਂਕਿ ਇਹ ਤਾਂ ਹੁਣ ਹੋ ਚੱਲਿਆ, ਤਿੰਨ ਤਿੰਨ ਰਹਿ ਗਈਆਂ ਬਾਈ ਸਿੱਟਣ ਵਾਲੀਆਂ। ਆਹ ਦੇਖ ਲਓ, ਆਈ ਜਾਂਦੀ ਆ ਸੱਤਵੀਂ। ਆਹ ਦੇਖ ਲਓ, ਆਹ ਬੱਚਾ, ਰੁਕ ਜਾ ਰੁਕ ਜਾ। ਠੀਕ ਹੈ ਬਾਈ, ਚਾਰ kabootar ਗਿਫਟ ਕਰਨ ਲੱਗੇ ਸੰਜੂ ਨੂੰ ਅੱਜ ਵਾਹਵਾ ਦਿਨਾਂ ਦਾ ਹੈ।
ਇਹ ਤੂੰ ਇਹ ਕਹਿ ਸਕਦੇ ਬੱਚਾ, ਇਹ ਕਿਵੇਂ ਕਹਿ ਸਕਦੇ ਆ ਕਿ ਬੱਚਾ ਹੈ?
ਕੀ ਚੀਜ਼ ਤੇ ਬੱਚਾ ਹੀ ਆ, ਤੇ ਹੋਰ ਇਹਨੂੰ ਕੀ ਕਹਾਂਗੇ ਵੱਡਾ। ਲਓ ਬਾਈ ਅਮਾਨਤ ਆਪਦੀ। ਤੇ ਬਾਈ ਵਾਹਵਾ ਦਿਨਾਂ ਦਾ ਕੰਟੈਕਟ ਨਾ ਹੋਇਆ ਵੈਸੇ ਸੀ, ਪਹਿਲਾਂ ਮੇਰਾ ਨਹੀਂ ਟਾਈਮ ਲੱਗਦਾ, ਜਿੱਦਣ ਮੈਂ ਫ੍ਰੀ ਹੁੰਦਾ ਸੀ ਫਿਰ ਇਹਨਾਂ ਦਾ ਨਹੀਂ ਟਾਈਮ ਲੱਗਦਾ, ਤੇ ਅੱਜ ਜਾ ਕੇ ਅੰਜਲ ਬਣਿਆ, ਅੱਜ ਸੰਜੂ ਹੁਣੀ ਫਿਰ ਆ ਗਏ ਆ। ਤੇ ਓਕੇ ਰਿਪੋਰਟ ਆ ਬਾਈ, ਚਾਰ ਜਾਨਵਰ ਦੇ ਦੇ ਹੁਣ ਇਹਨਾਂ ਨੂੰ ਭੇਜ ਦੇ, ਤੇ ਮੈਂ ਤੈਨੂੰ ਨਾ ਸਿਉਨੇ ਆ ਛਤਰੀਆਂ ਦੇ ਕੱਪੜੇ। ਠੀਕ ਆ ਬਾਈ, ਚਲੋ ਫਿਰ ਲਓ ਬਾਈ ਚੱਲੇ ਆ, ਬਾਏ ਬਾਏ ਮਿੱਤਰੋ।
ਪਾਥੀਆਂ ਪੈਣੀਆਂ, ਉਹ ਵੀ ਪਾਥੀਆਂ ਪੈਣੀਆਂ।
ਬਾਏ। ਮੋੜ ਲਿਆ ਫਿਰ ਜਾਂਦਾ ਬਾਈ ਬਣਾ ਤੇ ਜਾ ਵੜੋ ਹੁਣ।
ਠੀਕ ਆ, ਮੈਨੂੰ ਵੀ
ਪਹੁੰਚ ਕੇ ਲਾ ਦਿਓ ਫੋਨ, ਠੀਕ ਹੈ ਸੁੱਕੂ? ਤੇ ਹੁਣ ਆਉਂਗਾ ਮੈਂ ਜਦੋਂ ਕੋਈ ਨਹੀਂ ਛਤਰੀ ਛੁਤਰੀ ਜਦੋਂ ਲੱਗ ਗਏ ਨਾ ਜਾਨਵਰ ਬਾਈ, ਛਤਰੀ ਆਪਾਂ ਤਾਂ ਦੇਤੀ ਇਹਨਾਂ ਨੂੰ ਸੰਜੂ ਹੁਣਾਂ ਨੂੰ, ਕਹਿੰਦੇ ਜੰਮੇ ਕਿਹਾ ਸਾਦੇ ਵਾਲੀ ਗਝਾਲੇ ਨਾਲੇ ਫੱਟੀਆਂ ਵਾਲੀ ਨਾਲੇ ਬੱਚਾ, ਤੇ ਫਿਰ ਆਪਾਂ ਵਾਪਸ ਲੈ ਆਵਾਂਗੇ। ਤੇ ਉਹਨਾਂ ਟਾਈਮ ਆਪਾਂ ਤਹਿਆਂ ਲਾਉਂਦੇ ਆ ਦੂਜੀਆਂ ਛਤਰੀਆਂ ਤੇ। ਬਹਿ ਜਾਓ ਬਈ। ਸੁੱਕੂ ਤੂੰ ਉਧਰਲੇ ਪਾਸੇ ਪਿੰਜਰਾ ਕਰ ਲੈ ਜੀ, ਛਤਰੀ ਇੱਧਰ ਰੱਖਣੀ ਆ, ਐਂ ਕਰ ਲੈ ਸਿਸਟਮ।
ਚੱਲ ਠੀਕ ਆ, ਚੱਲ ਠੀਕ ਆ, ਓਕੇ।
ਠੀਕ ਹੈ ਜੀ, ਪਹੁੰਚ ਕੇ ਲਾ ਦਿਓ ਫੋਨ।
ਚਲੋ।
ਹਾਂ ਹਾਂ ਜ਼ਰੂਰ ਜ਼ਰੂਰ।
ਚੱਲ ਠੀਕ ਹੈ, ਫਿਰ ਮੈਂ ਵੀ ਜਾਂਦਾ।
ਓਏ ਆ ਇੱਧਰ ਸਿਉਂ ਗਏ ਕੱਪੜੇ। ਲਓ ਵੀ ਬਾਈ ਕਰਤੀ ਛਤਰੀ ਰੈਡੀ ਇੱਕ ਤਾਂ ਮੈਂ ਤੈਨੂੰ ਉਹਨਾਂ ਨੇ ਸੰਜੂ ਹੁਣੀ ਜਿਵੇਂ ਤੁਹਾਨੂੰ ਪਤਾ ਹੀ ਹੈ ਗਏ। ਓਹੋ ਦੇਖੋ ਫਿਰ, ਠੀਕ ਹੈ ਬਾਈ, ਉੱਤੇ ਲਾਵਾਂਗੇ ਪਲੱਸ ਦਾ ਨਿਸ਼ਾਨ, ਉਹ ਵੀ ਤੁਹਾਨੂੰ ਲਾ ਕੇ ਦਿਖਾਉਂਦੇ ਸਾਰਾ ਪ੍ਰੋਜੈਕਟ ਕਿਵੇਂ ਆ। ਦੇਖੋ ਫਿਰ, ਤੇ ਇੱਕ ਛਤਰੀ ਆ ਅਸੀਂ ਲਾਈ ਜਾਂਦੇ ਟਾਂਕੇ ਨੂੰ। ਆ ਦੇਖੋ ਇੱਧਰ ਸਾਈਡਾਂ ਤੇ ਨੇ ਚੁੰਡੀਆਂ, ਇੱਧਰ ਵੀ ਉੱਧਰ ਵੀ ਉੱਧਰ ਵੀ ਤੇ ਇੱਥੇ ਵੀ, ਇੱਧਰ ਦਾ ਟਾਂਕਾ ਹੀ ਲਾ ਦਾਵੇ। ਚਾਰੇ ਪਾਸੇ ਟਾਂਕੇ ਲਾ ਲਾ ਕੇ ਰੈਡੀ ਕਰੀ ਜਾਂਦੇ। ਇੱਕ ਸੰਜੂ ਹੁਣਾਂ ਦੇ ਦੀ ਛਤਰੀ, ਇੱਕ ਛਤਰੀ ਰਹਿ ਗਈ ਬਸ, ਉਹ 'ਤੇ ਵੀ ਲਾ ਕੇ ਫਿਰ ਪਲੱਸ ਦਾ ਨਿਸ਼ਾਨ ਕੱਟ ਕੇ ਪੱਟੀ ਲਾਉਂਦੇ ਆਪਾਂ ਬਰੀਕ ਜੀ। ਸਾਰੀ ਛਤਰੀ ਰੈਡੀ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਬਾਈ। ਬਾਕੀ ਆ ਦੇਖ ਲਓ ਇੰਨੀ ਕੁ ਸੋਹਣੀ ਲੱਗਦੀ ਹੈ ਕੇਰਾਂ ਤਾਂ, ਠੀਕ ਆ ਬਾਈ। ਤੇ ਜਾਨਵਰ ਇੱਥੇ ਦੇਖ ਲਓ ਆ ਬੈਠੇ ਆ, ਪੱਖਾ ਚਲਾ ਕੇ ਆਪਾਂ ਵੀ ਬੈਠੇ ਆ ਇੱਥੇ, ਲੈ ਚੱਲੀ ਜਾਂਦਾ ਵਾ। ਗਰਮੀ ਅੱਜ ਯਾਰ ਪਤਾ ਨਹੀਂ ਕੀ ਚੱਕਰ, ਟੈਂਪਰੇਚਰ ਅੱਜ ਬਾਹਲਾ ਹਾਈ ਆ ਯਾਰ, ਪਸੀਨਾ ਬਹੁਤ ਚੋਈ ਜਾਂਦਾ ਵਾ, ਬਾਹਲਾ ਖਤਰਨਾਕ ਕੰਮ ਆ। ਤੇ ਇੱਕ ਬਾਈ ਜੋੜਾ ਲਾਤਾ ਆਪਾਂ ਰਾਤੋਂ ਰਾਤ ਲੰਡੇ ਦਾ, ਆਹ ਕਬੂਤਰੀ ਨਾਲ ਲੰਡਾ ਨੁੰਨੇ ਕੋਲੋਂ ਚੱਕ ਲਿਆਂਦਾ ਆਪਾਂ। ਦੱਸਿਓ ਬਾਈ ਕਮੈਂਟ ਕਰਕੇ ਯਾਰ ਕਿੱਦਾਂ ਦਾ ਲੱਗਿਆ। ਲਓ ਕਰੋ ਚੈੱਕ ਫਿਰ। ਹਾਂ ਲੰਡੇ, ਇਹ ਬਾਈ ਆਪਣੇ ਕੋਲੇ ਘੱਟੋ ਘੱਟ kabootar ਨੂੰ 12 ਸਾਲ ਹੋ ਗਏ, 12 8 ਹੋ ਗਏ ਬਾਈ, ਹੋ ਗਏ 12 ਸਾਲ ਹੋ ਗਏ kabootar ਨੂੰ ਆਪਣੇ ਕੋਲੇ। ਦੇਖ ਲਓ ਇਹ ਤਿੰਨ ਜਗ੍ਹਾ ਗਿੱਝਿਆ ਹੋਇਆ, ਇੱਕ ਆਪਣੇ ਪਿੰਡ, ਇੱਕ ਆਪਣੇ ਨਾਨਕੇ ਤੇ ਇੱਕ ਇੱਥੇ ਸ਼ਹਿਰ 'ਚ, ਠੀਕ ਹੈ ਬਾਈ। ਤਿੰਨ ਜਗ੍ਹਾ ਗਿੱਝਿਆ ਹੋਇਆ। ਇਹ ਆਪਣਾ ਲੱਕੀ kabootar ਆ, ਦੇਖ ਲਓ ਕੁਛ ਹੋ ਜੇ ਪਰ ਮੈਂ ਇਹ kabootar ਨਹੀਂ ਚੁਕਾਉਂਦਾ ਯਾਰ, ਇਹ ਤਾਂ ਨਹੀਂ ਚੁਕਾਉਂਦੇ ਬਾਈ, ਇਹ ਬਹੁਤ ਟਾਈਮ ਦਾ ਬਹੁਤ ਪੁਰਾਣਾ kabootar ਆ, ਜਾਂਦਾ ਨਹੀਂ ਆਪਣੇ ਕੋਲੋਂ, ਕਿਸੇ ਦੇ ਵੀ ਨਹੀਂ ਗਾਈਦਾ, ਇਹ ਆਪਣੇ ਕੋਲੇ ਮੁੜਿਆ ਆਉਂਦਾ। ਬਹੁਤ ਵਾਰੀ ਪਰਤਿਆ ਮੈਂ ਦੇ ਦਿੱਤਾ ਵੀ ਬਥੇਰੇ ਲੋਕਾਂ ਨੂੰ, ਪਰ ਮੁੜਿਆ ਆਉਂਦਾ। ਦੱਸਿਓ ਬਾਈ ਕਮੈਂਟ ਕਰਕੇ ਕਿੱਦਾਂ ਲੱਗਿਆ ਜੋੜਾ, ਠੀਕ ਆ।